Eh Kisse Tuhade Hisse.
ਰੱਬਾ, ਬਹੁਤ ਮਿਹਨਤ ਕੀਤੀ ਐ, ਹੁਣ ਫਲ ਦੀ ਉਡੀਕ ਐ, ਤੂੰ ਮਿਹਰ ਕਰੀਂ।
ਉਹ ਦਿਆਲ ਸਿਉਂ ਬੱਦਲ ਹੋਣ ਨੂੰ ਫਿਰਦਾ ਈ।
ਉਹ ਚੁੱਪ ਕਰ ਤੂੰ, ਚੰਗੀ ਆਵਾਜ਼ ਨਾ ਕੱਢੀਂ ਮੂੰਹੋਂ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਬੱਦਲ ਵੇਖੇ ਈ? ਮੈਂ ਤੇ ਸਵੇਰੇ ਖਬਰਾਂ ਵੀ ਸੁਣੀ ਜਾਂਦੀ ਸੀ ਤੇ ਉਹ ਟੁੱਟ ਪੈਣੇ ਮੀਂਹ ਬਾਰੇ ਦੱਸੀ ਜਾਂਦੇ ਈ।
ਜਿਹਦਾ ਡਰ ਸੀ ਉਹੀ ਹੋ ਰਿਹਾ। ਮੱਥਾ ਫੜ ਕੇ ਬਹਿਣ ਵਾਲੇ ਦਿਨ ਨਾ ਆ ਜਾਣ ਕਿਤੇ। ਰੱਬਾ, ਹਾਏ।
ਓਏ ਮੇਰੇ ਖੇਤ, ਓਏ ਮੇਰੀਆਂ ਮੱਝਾਂ, ਉਹ ਡੁੱਬ ਗਈਆਂ ਜੇ, ਉਹ ਰੁੜ ਗਈਆਂ ਜੇ।
ਮੰਮਾ, ਇਹ ਨਿਊਜ਼ ਵਾਲੇ ਕੀ ਕਹਿ ਰਹੇ ਨੇ? ਬੰਨ੍ਹ ਟੁੱਟ ਜਾਣਗੇ, ਪਾਣੀ ਆ ਜਾਊਗਾ। ਏਦਾਂ ਵੀ ਹੋ ਸਕਦਾ ਹੈ, ਪਿੰਡ ਵੀ ਰੁੜ ਜਾਂਦੇ ਨੇ। ਜੇ ਕਿਤੇ ਨਦੀਆਂ ਨਾਲੇ ਸਾਫ਼ ਹੁੰਦੇ, ਅੱਜ ਡਰ ਤੇ ਨਹੀਂ ਹੁੰਦਾ ਨਾ ਕਿ ਘਰ 'ਚ ਵੜ ਜਾਊਗਾ ਪਾਣੀ। ਹੁਣ ਤੇ ਕੀ ਕਰੀਏ?
ਅੱਜ ਤੀਜਾ ਦਿਨ ਆ, ਤਰਸ ਕਰ ਲੈ ਰੱਬਾ, ਕਿੱਥੇ ਸਾਂਭਾਂਗੇ ਇੰਨਾ ਪਾਣੀ?
ਲਗਾਤਾਰ ਮੀਂਹ ਦੇ ਚੱਲਦਿਆਂ ਪਾਣੀ ਦਾ ਪੱਧਰ ਡੈਮਾਂ 'ਚ ਤੇ ਨਦੀਆਂ 'ਚ ਬਹੁਤ ਵੱਧ ਚੁੱਕਿਆ ਹੈ। ਸਰਕਾਰ ਨੇ ਫੈਸਲਾ ਕੀਤਾ ਹੈ ਕਿ ਅੱਜ ਠੀਕ ਪੰਜ ਵਜੇ ਡੈਮ ਦੇ ਗੇਟ ਖੋਲ੍ਹੇ ਜਾਣਗੇ।
ਓਏ ਬਲਵੰਤ!
ਮੈਨੂੰ ਪਤਾ ਖੇਤਾਂ ਵੱਲ ਪਾਣੀ ਆ ਰਿਹਾ।
ਹਾਂ, ਤੇ ਸਕੀਮ ਲਾਣੀ ਪਊਗੀ ਨਾ, ਨਹੀਂ ਤੇ ਸਾਰੇ ਖੇਤ ਨਸ਼ਟ ਹੋ ਜਾਣਗੇ।
ਸਾਡਾ ਇਲਾਕਾ ਅਸੀਂ ਬਚਾਉਣਾ ਵਾ, ਚੜ੍ਹਦੀ ਕਲਾ ਦੇ ਜੈਕਾਰੇ ਛੱਡ ਛੱਡ ਕੇ।
ਤਸਵੀਰ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਚੜ੍ਹਦੀ ਕਲਾ ਦੀ, ਇਹ ਪੰਜਾਬ ਦਾ ਖੂਨ ਹੈ। ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਮੈਨੂੰ ਇੱਕ ਪਾਣੀ ਦੀ ਬੋਤਲ ਚਾਹੀਦੀ ਸੀ। ਹਾਂ ਲਓ ਬੀਬੀ ਜੀ, ਰੋਵੋ ਨਾ, ਹੌਸਲਾ ਰੱਖੋ।
ਕੋਈ ਡੰਗਰ ਹੀ ਦੋ ਰੁੜ ਗਏ ਆ, ਕੁਝ ਬੈੱਡ ਬੁੱਡ, ਇੱਕ ਸਕੂਟਰੀ ਕਿਸ਼ਤਾਂ ਤੇ ਲਈ ਜਿਹੜੇ ਛੇ ਸੱਤ ਮਹੀਨੇ ਹੋਏ ਹੈਗੇ, ਉਹ ਡੁੱਬ ਗਈ ਆ। ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਖਾਣਾ ਦਾਣਾ ਭਾਜੀ ਕੋਈ ਥੋੜਾ ਬਹੁਤਾ ਭੱਜ ਨੱਸ ਕੇ ਜਿੰਨਾ ਕੁ ਚੜਾ ਸਕੇ ਓਨਾ ਕੁ ਚੜਾ ਲਿਆ, ਬਾਕੀ ਉਹ ਡਰਮੀਆਂ ਇਦਾਂ ਸੌਦੇ ਸੂਦੇ ਦੀਆਂ ਉਹ ਡੁੱਬ ਗਈਆਂ, ਆਟਾ ਉਟਾ ਉਹ ਡੁੱਬ ਗਿਆ।
ਇਹ ਸਿਰਫ ਇੱਕ ਕੁਦਰਤੀ ਆਪਦਾ ਨਹੀਂ ਹੈ, ਇਹ ਇੱਕ ਚੇਤਾਵਨੀ ਹੈ ਘਟੀਆ ਯੋਜਨਾਬੰਦੀ ਅਤੇ ਅਣਡਿੱਠੇ ਕੀਤੇ ਬੁਰੇ ਹਾਲਾਤਾਂ ਦੀ। ਸਵਾਲ ਇਹ ਹੈ ਕਿ ਅਗਲੀ ਆਪਦਾ ਤੋਂ ਪਹਿਲਾਂ ਸੁਧਾਰ ਲਈ ਕੁਝ ਕੀਤਾ ਜਾਵੇਗਾ ਜਾਂ ਨਹੀਂ।